ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਆ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਆਪਾਂ ਪਹਿਲਾਂ ਤੁਹਾਡੇ ਨਾਮ ਬੋਲਦੇ ਹਾਂ ਤੇ ਫਿਰ ਆਪਾਂ ਕਰਦੇ ਹਾਂ ਰੈਮੇਡੀ ਸ਼ੁਰੂ। ਤੇ ਹਾਂਜੀ, ਸਿਮਰਜੀਤ ਕੌਰ, ਬਹੁਤ ਬਹੁਤ ਧੰਨਵਾਦ ਜੀ। ਪ੍ਰੀਤ ਸਿੰਘ ਦੀ ਆਈਡੀ ਤੋਂ ਮੈਸੇਜ ਹੈ, ਬਹੁਤ ਬਹੁਤ ਧੰਨਵਾਦ ਜੀ। ਸੁਖਪ੍ਰੀਤ, ਬਹੁਤ ਬਹੁਤ ਧੰਨਵਾਦ ਜੀ। ਜਸਵੰਤ ਸਿੰਘ, ਬਹੁਤ ਬਹੁਤ ਧੰਨਵਾਦ ਜੀ। ਮਲਵਿੰਦਰ ਸਿੰਘ, ਬਹੁਤ ਬਹੁਤ ਧੰਨਵਾਦ ਜੀ। ਹਰਪ੍ਰੀਤ ਕੌਰ, ਗੁਰਜੀਤ ਸਿੱਧੂ, ਬਹੁਤ ਬਹੁਤ ਧੰਨਵਾਦ ਜੀ। ਅਨਮੋਲ ਚੀਮਾ, ਬਹੁਤ ਬਹੁਤ ਧੰਨਵਾਦ ਜੀ। ਹਰਪ੍ਰੀਤ ਕੌਰ, ਬਹੁਤ ਬਹੁਤ ਧੰਨਵਾਦ ਜੀ। ਜਸ਼ਨ ਢਿੱਲੋਂ, ਬਹੁਤ ਬਹੁਤ ਧੰਨਵਾਦ ਜੀ। ਬਿਊਟੀ ਟਿਪਸ, ਬਹੁਤ ਬਹੁਤ ਧੰਨਵਾਦ ਜੀ। ਨਿਰਮਲਾ ਕੌਰ, ਬਹੁਤ ਬਹੁਤ ਧੰਨਵਾਦ ਜੀ। ਨਾਜ਼ੀਆ ਖਾਨ ਸ਼ੇਰਪੁਰ ਤੋਂ, ਬਹੁਤ ਬਹੁਤ ਧੰਨਵਾਦ ਜੀ। ਸਿੱਧੂ ਸਿੱਧੂ ਆਈਡੀ ਤੋਂ, ਸਿੱਧੂ ਸੁੱਖ, ਬਹੁਤ ਬਹੁਤ ਧੰਨਵਾਦ ਜੀ। ਸਵਰਨਜੀਤ ਕੌਰ ਰਾਮਪੁਰੇ ਵਾਲੇ, ਬਹੁਤ ਬਹੁਤ ਧੰਨਵਾਦ ਜੀ। ਮਲਕੀਤ ਬਰਨਾਲੇ ਵਾਲੇ, ਹਾਂਜੀ ਦੀਦੀ ਦੱਸੋ ਤੁਸੀਂ ਠੀਕ ਠਾਕ ਹੋ? ਜੀ ਲੱਗ ਗਿਆ ਜੀ ਤੁਹਾਡਾ ਕੈਨੇਡਾ ਦੇ ਵਿੱਚ? ਕਿਵੇਂ ਲੱਗ ਰਿਹਾ ਕੈਨੇਡਾ? ਵਧੀਆ ਲੱਗ ਰਿਹਾ ਏ? ਦੱਸਿਓ ਜੀ ਜਰੂਰ ਕਮੈਂਟ ਕਰਕੇ ਕਿ ਠੀਕ ਠਾਕ ਪਹੁੰਚੇ ਸੀ ਤੁਸੀਂ, ਵਧੀਆ ਦਿਲ ਲੱਗਿਆ ਤੁਹਾਡਾ ਉੱਥੇ। ਮਨਜੀਤ ਕੌਰ, ਬਹੁਤ ਬਹੁਤ ਧੰਨਵਾਦ ਜੀ। Thank you ਜੀ, ਨਾਲੇ ਤੁਸੀਂ ਵਧੀਆ ਕਮੈਂਟ ਕੀਤਾ ਹੈ, ਧੰਨਵਾਦ ਤੁਹਾਡਾ ਬਹੁਤ ਬਹੁਤ। ਸਿੱਧੂ ਸਿੱਧੂ ਆਈਡੀ ਤੋਂ ਜਸਪ੍ਰੀਤ ਕੌਰ ਬੌਡੇ ਮੋਗਾ, ਜ਼ਿਲ੍ਹਾ ਮੋਗਾ, ਬਹੁਤ ਬਹੁਤ ਧੰਨਵਾਦ ਜੀ। ਵੀਰਪਾਲ ਕੌਰ ਛਾਪੇ, ਬਹੁਤ ਬਹੁਤ ਧੰਨਵਾਦ ਜੀ। ਨਿਰਮਲਾ ਦੇਵੀ, ਬਹੁਤ ਬਹੁਤ ਧੰਨਵਾਦ ਜੀ। ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਇੰਨੇ ਕਮੈਂਟ ਕੀਤੇ, ਬਹੁਤ ਜ਼ਿਆਦਾ ਕਮੈਂਟ ਕੀਤੇ, ਬਹੁਤ ਵਧੀਆ ਲੱਗਿਆ ਜੀ। ਆਪਾਂ ਤੁਹਾਡੇ ਸਾਰਿਆਂ ਦੇ ਨਾਮ ਬੋਲੇ ਆ। ਆਪਾਂ ਨੂੰ ਇਹ ਹੁੰਦਾ ਕਿ ਜਿੰਨੇ ਕਮੈਂਟ ਕਰਦੇ ਭੈਣ ਭਾਈ, ਆਪਾਂ ਸਾਰਿਆਂ ਦੇ ਨਾਮ ਬੋਲਦੇ ਆ। ਤੇ ਬਹੁਤ ਬਹੁਤ ਧੰਨਵਾਦ, ਪ੍ਰਮਾਤਮਾ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ। ਤੇ ਅੱਜ ਕੱਲ ਆਪਾਂ ਨੂੰ ਬਹੁਤ ਜ਼ਿਆਦਾ ਕਮੈਂਟ ਆ ਰਹੇ ਆ ਕਿ ਦੀਦੀ ਰੰਗ ਬਹੁਤ ਕਾਲਾ ਹੋ ਗਿਆ ਏ, ਅਜੀਬ ਜਿਹੀ ਸਕਿਨ ਹੋ ਗਈ ਆ, ਕਾਲਾਪਨ ਜਿਹਾ ਵੀ ਅਜੀਬ ਜਿਹਾ ਏ ਕਿ ਕੋਈ ਸਮਝ ਨਹੀਂ ਲੱਗ ਰਹੀ, ਇਹਦੇ ਨਾਲ ਕਿਸੇ ਚੀਜ਼ ਨਾਲ ਠੀਕ ਨਹੀਂ ਹੋ ਰਿਹਾ। ਤੇ ਆਪਾਂ ਤੁਹਾਨੂੰ ਦੱਸਦੇ ਆਂ ਜੀ, ਜਿਹੜਾ ਆਹ ਮੌਸਮ ਚੱਲ ਰਿਹਾ ਸੌਣ ਭਾਦੋਂ ਦਾ ਟਾਈਮ ਹੀ ਐਸਾ ਹੁੰਦਾ ਏ ਕਿ ਅਜੀਬ ਜਿਹਾ ਹੀ ਰੰਗ ਕਾਲਾ ਹੋ ਜਾਂਦਾ ਏ। ਜੇ ਆਪਾਂ ਧੁੱਪੇ ਖੜ ਜਾਈਏ ਨਾ, ਜੇ ਮੰਨ ਲਓ ਵੀ ਇੰਨੇ, ਅੱਜ ਨਾ ਮੈਂ ਤੁਹਾਨੂੰ ਦੱਸਦੀ ਆਂ, ਅੱਜ ਬੇਟਾ ਗਿਆ ਸੀ ਬਾਹਰ ਮੈਚ ਖੇਡਣ, ਤੇ ਉਹਨੇ ਮੈਂ ਪਟਕਾ ਬੰਨ੍ਹ ਕੇ ਇੱਥੋਂ ਭੇਜਿਆ। ਜਿੰਨਾ ਜਿੰਨਾ ਤਾਂ ਇਹਨਾਂ ਨਾਲ ਪਟਕਾ ਬੰਨ੍ਹਿਆ ਹੋਇਆ ਸੀ, ਇੱਥੋਂ ਤਾਂ ਮਤਲਬ ਵਧੀਆ ਪਿਆ ਉਹਦਾ ਰੰਗ ਸਾਫ਼, ਤੇ ਫੇਸ ਉਹਦਾ ਐ ਕਾਲਾ ਹੋ ਗਿਆ ਤੇ ਇਦਾਂ ਹੋ ਗਿਆ ਜਿਵੇਂ ਨੀ ਅੱਧਾ ਗੋਰਾ ਲੱਗ ਰਿਹਾ, ਅੱਧਾ ਕਾਲਾ ਲੱਗ ਰਿਹਾ, ਫੇਸ ਇਦਾਂ ਹੋਇਆ ਪਿਆ। ਤੇ ਉਹਨੂੰ ਦੇਖ ਦੇਖ ਕੇ ਸਾਨੂੰ ਵੀ ਅਜੀਬ ਜਿਹਾ ਲੱਗੀ ਜਾਂਦਾ। ਮੈਂ ਕਿਹਾ ਹਾਏ ਕਿਵੇਂ ਜਿਹਾ ਲੱਗਦਾ ਏ। ਤੇ ਉਹ ਐ ਹੁੰਦਾ ਜਦੋਂ ਇਦਾਂ ਦੀ ਸਕਿਨ ਹੋ ਜਾਂਦੀ, ਜਦੋਂ ਆਪਾਂ ਧੁੱਪੇ ਛਾਵੇਂ ਕੰਮ ਕਰਦੇ ਆ ਤੇ ਬਾਹਲਾ ਹੀ ਖਰਾਬ ਜਿਹਾ ਲੱਗਦਾ ਏ। ਤੇ ਆਪਾਂ ਤੁਹਾਨੂੰ ਬਹੁਤ ਹੀ ਸਿੰਪਲ ਜਿਹੀ ਰੈਮੇਡੀ ਦੱਸਦੇ ਆ, ਉਹਦੇ ਨਾਲ ਕੀ ਹੋਊਗਾ ਵੀ ਤੁਹਾਡੇ ਚਿਹਰੇ ਦਾ ਮਤਲਬ ਇਹ ਨਹੀਂ ਜੇ ਚਿਹਰਾ ਸਾਰਾ ਇੱਕੋ ਜਿਹਾ ਹੀ ਹੋਊਗਾ, ਇਹ ਨਹੀਂ ਹੋਊਗਾ ਵੀ ਅੱਧਾ ਕੁ ਇੱਥੋਂ ਕਿਵੇਂ ਲੱਗ ਰਿਹਾ, ਅੱਧਾ ਕੁ ਇੱਥੋਂ ਕਿਵੇਂ ਲੱਗ ਰਿਹਾ, ਉੱਦਾਂ ਨਹੀਂ ਹੋਊਗਾ ਤੇ ਰੰਗ ਤੁਹਾਡਾ ਸਾਫ਼ ਹੋ ਜਾਊਗਾ ਇਹਦੇ ਨਾਲ। ਤੁਸੀਂ ਡੇਲੀ ਲਗਾਇਆ ਕਰੋ। ਤੇ ਦੋ ਚੀਜ਼ਾਂ ਇਹ ਸਿੰਪਲ ਜੀਆਂ ਤੇ ਉਹ ਆਪਾਂ ਤੁਹਾਨੂੰ ਦੱਸ ਦਿੰਨੇ ਆ। ਆਹ ਦੇਖੋ ਜੀ, ਆਪਾਂ ਦਹੀਂ ਪਾ ਲਿਆ ਇਹਦੇ ਵਿੱਚ, ਚਮਚਾ ਡੇਢ ਚਮਚਾ ਦਹੀਂ ਦਾ ਏ। ਤੇ ਹੁਣ ਆਪਾਂ ਕੀ ਕਰਨਾ ਏ, ਇਹਦੇ ਵਿੱਚ ਇੱਕ ਚੀਜ਼ ਹੋਰ ਐਡ ਕਰ ਲੈਣੀ। ਤੇ ਇਹਦੇ ਨਾਲ ਤੁਹਾਨੂੰ ਬਹੁਤ ਜ਼ਿਆਦਾ ਫਰਕ ਪਊਗਾ। ਆਹ ਦੇਖੋ ਨਿੰਬੂ, ਇਹਦੇ ਵਿੱਚ ਆਪਾਂ ਥੋੜ੍ਹੀਆਂ ਜਿਹੀਆਂ ਨਿੰਬੂ ਦੀਆਂ ਬੂੰਦਾਂ ਪਾ ਦੇਣੀਆਂ। ਬਹੁਤ ਜ਼ਿਆਦਾ ਜਿਹੜੀ ਟੈਨਿੰਗ ਜਿਹੀ ਹੋ ਜਾਂਦੀ ਫੇਸ ਦੇ ਉੱਪਰ ਨਾ, ਇਹ ਵਾਲੀ ਰੈਮੇਡੀ ਹੈ ਜਿਹੜੀ ਆ 2 ਮਹੀਨੇ ਬਹੁਤ ਜ਼ਿਆਦਾ ਕੰਮ ਕਰੂਗੀ ਤੁਹਾਡੇ ਫੇਸ ਦੇ ਉੱਪਰ। ਤੇ ਜਮਾ ਸਿੰਪਲ ਰੈਮੇਡੀ ਆ, ਕੋਈ ਤਾਕ ਝਾਕ ਨਹੀਂ ਕਰਨ ਵਾਲਾ ਕੰਮ ਜ਼ਿਆਦਾ ਕਿ ਆਪਾਂ ਨੂੰ। ਤੇ ਆਹ ਦੇਖੋ ਜੀ, ਇਹਨੂੰ ਚੰਗੀ ਤਰ੍ਹਾਂ ਆਪਾਂ ਕਰ ਲੈਣਾ ਮਿਕਸ। ਤੇ ਫਿਰ ਇਹਦੇ ਨਾਲ ਆਪਾਂ ਆਪਣੇ ਫੇਸ ਦੇ ਉੱਪਰ ਇਦਾਂ ਕਰਕੇ ਹੱਥਾਂ ਤੇ ਪੈਰਾਂ ਤੇ ਤੁਸੀਂ ਜਿਵੇਂ ਤੁਹਾਨੂੰ ਲੱਗ ਰਿਹਾ ਵੀ ਤੁਹਾਡੇ ਖਰਾਬ ਜਿਹੇ ਦਿਖ ਰਹੇ ਆ, ਅੱਜ ਦੇ ਟਾਈਮ ਵਿੱਚ ਨਾ ਸਾਉਣ ਭਾਦੋਂ ਦਾ ਟਾਈਮ ਹੀ ਐਸਾ ਹੁੰਦਾ ਕਿ ਗੋਰੇ ਵੀ ਕਾਲੇ ਹੋ ਜਾਂਦੇ ਆ, ਉਹ ਗੱਲ ਬਣ ਜਾਂਦੀ ਆ। ਤੁਸੀਂ ਚੰਗੀ ਤਰ੍ਹਾਂ ਨਾ ਇਹਨੂੰ ਇਦਾਂ ਕਰਕੇ ਤੇ ਬਹੁਤ ਜ਼ਿਆਦਾ ਫਰਕ ਪੈ ਜਾਊਗਾ। ਇੰਨਾ ਵਧੀਆ ਤੁਹਾਡੇ ਫੇਸ ਤੇ ਗਲੋ ਆਊਗਾ ਪੂਰਾ, ਬਿਲਕੁਲ ਹੀ ਚਿਹਰਾ ਸਾਫ਼ ਹੋ ਜਾਊਗਾ। ਇਹਨੂੰ ਆਪਾਂ ਲਾ ਕੇ ਚੰਗੀ ਤਰ੍ਹਾਂ ਨਾ ਚਿਹਰੇ ਤੇ ਇਦਾਂ ਮਸਾਜ ਕਰ ਲੈਣੀ ਆ। ਨਾਲੇ ਤਾਂ ਜਿਹੜਾ ਆਪਣਾ ਹੁੰਦਾ ਨਾ ਅੱਧਾ ਕਾਲਾ ਅੱਧਾ ਉਹ, ਜਿਵੇਂ ਆਪਾਂ ਕਹਿ ਦਿੰਦੇ ਨਾ ਪਸੀਨਾ ਆਈ ਜਾਂਦਾ ਸਾਰਾ ਦਿਨ ਹਨਾ, ਮਿੱਟੀ ਘੱਟਾ ਜੇ ਮਾੜਾ ਜਿਹਾ ਵੀ ਪੈ ਜਾਂਦਾ ਪਸੀਨਾ ਆਉਂਦਾ, ਆਪਾਂ ਨੂੰ ਐਂ ਜਿਹਾ ਲੱਗਦਾ ਕਿ ਜਿਵੇਂ ਨਾ ਮੈਲ ਜਿਹੀ ਚੜ੍ਹੀ ਪਈ ਹੈ ਸਾਰੇ ਪਿੰਡੇ ਦੇ ਉੱਪਰ। ਤੇ ਉਹ ਤੁਸੀਂ ਹੱਥਾਂ ਤੇ, ਬਾਹਾਂ ਤੇ, ਪੈਰਾਂ ਤੇ ਤੁਸੀਂ ਮਤਲਬ ਸਾਰੇ ਲਗਾ ਸਕਦੇ ਹੋ ਇਸ ਨੂੰ। ਤੇ ਫੇਸ ਦੇ ਉੱਪਰ ਆਪਾਂ ਨੂੰ ਐਂ ਜਿਹਾ ਲੱਗੀ ਜਾਂਦਾ ਰਹਿੰਦਾ ਕਿ ਇੱਥੇ ਨਾ ਐਂ ਲੱਗਦਾ ਕਿ ਹਾਏ ਜਿਵੇਂ ਫੇਸ ਧੋਤਾ ਹੀ ਨਹੀਂ ਹੁੰਦਾ, ਪਸੀਨੇ ਦੇ ਨਾਲ ਇਦਾਂ ਹੀ ਹੋਈ ਜਾਂਦਾ ਰਹਿੰਦਾ ਇਹ ਤੇ ਬੜਾ ਖਰਾਬ ਜਿਹਾ ਲੱਗੀ ਜਾਂਦਾ ਰਹਿੰਦਾ। ਤੁਸੀਂ ਦੱਸਿਓ ਕਮੈਂਟ ਕਰਕੇ ਤੁਹਾਨੂੰ ਵੀ ਇਦਾਂ ਹੀ ਲੱਗਦਾ ਏ।
ਜੇ ਆਪਾਂ ਹੱਥ ਦੇਖਦੇ ਹਾਂ, ਉਹ ਵੀ ਆਪਾਂ ਨੂੰ ਲੱਗਦੇ ਹਾਏ ਕਾਲੇ ਕਾਲੇ ਜਿਹੇ ਲੱਗੀ ਜਾਂਦੇ ਆ। ਜੇ ਆਪਾਂ ਫੇਸ ਦੇਖਦੇ ਹਾਂ ਆਪਾਂ ਸ਼ੀਸ਼ੇ ਦੇ ਵਿੱਚ ਦੀ, ਤੇ ਆਪਾਂ ਨੂੰ ਐਂ ਲੱਗਦਾ ਕਿ ਮੈਨੂੰ ਤਾਂ ਸਹੀ ਜਿਹਾ ਨਹੀਂ ਲੱਗ ਰਿਹਾ, ਪਤਾ ਨਹੀਂ ਕਿਉਂ। ਮੈਂ ਤਾਂ ਖੁਦ ਵੀ ਘਰੇ ਕਹਿੰਦੀ ਹੁੰਦੀ ਆ ਕਿ ਹਾਏ ਦੇਖੋ, ਮੈਨੂੰ ਐਂ ਲੱਗੀ ਜਾਂਦਾ ਜਿਵੇਂ ਮੇਰਾ ਮੂੰਹ ਕਾਲਾ ਹੀ ਲੱਗੀ ਜਾਂਦਾ ਹੈ। ਕਹਿਣਗੇ ਨਹੀਂ, ਪਤਾ ਨਹੀਂ ਆਪ ਨੂੰ ਹੀ ਵਹਿਮ ਹੋ ਜਾਂਦਾ ਇਸ ਰੁੱਤ ਜਿਹੀ ਦੇ ਵਿੱਚ ਕਿ ਮੌਸਮ ਜ਼ਿਆਦਾ ਖਰਾਬ ਹੁੰਦਾ ਨਾ, ਗਰਮੀ ਬਹੁਤ ਜ਼ਿਆਦਾ ਹੁੰਦੀ ਹੈ, ਕਾਲੇ ਹੀ ਹੋਣਾ ਹੈ। ਫਿਰ ਬਾਕੀ ਹੁੰਦਾ ਨਾ, ਭੈਣਾਂ ਨੂੰ ਤਾਂ 100 ਕੰਮ ਹੁੰਦੇ ਆ ਘਰਾਂ ਦੇ ਵਿੱਚ ਬਹੁਤ ਜ਼ਿਆਦਾ, ਗਰਮੀ ਦੇ ਵਿੱਚ ਬਹੁਤ ਔਖਾ ਏ। ਫਿਰ ਇਹ ਹੁੰਦਾ ਕਿ ਆਪਾਂ ਨੂੰ ਤਾਂ ਰੋਟੀ ਪਾਣੀ ਸੁਬਾਹ ਸ਼ਾਮ ਬਣਾਉਣਾ, ਰਸੋਈ ਵਿੱਚ ਖੜਨਾ ਬਹੁਤ ਜ਼ਿਆਦਾ ਔਖਾ ਲੱਗਦਾ ਏ। ਤੇ ਗਰਮੀ ਨਾ ਸੱਚੀ ਬਹੁਤ ਜ਼ਿਆਦਾ ਖਰਾਬ ਹੁੰਦੀ ਹੈ। ਚਲੋ ਹਨਾ, ਰੁੱਤਾਂ ਤਾਂ ਸਾਰੀਆਂ ਜਿਹੜੀਆਂ ਰੱਬ ਨੇ ਬਣਾਈਆਂ ਆਉਣੀਆਂ ਹੀ ਹੁੰਦੀਆਂ ਏ, ਇਹਨਾਂ ਬਿਨਾਂ ਵੀ ਨਹੀਂ ਸਰਦਾ, ਪਰ ਬਹੁਤ ਔਖਾ ਲੱਗਦਾ ਏ। ਗਰਮੀ ਦੇ ਵਿੱਚ ਤਾਂ ਐਂ ਸੋਚੀਦਾ ਕਿ ਹਾਏ ਕੋਈ ਰਿਸ਼ਤੇਦਾਰ ਘਰੇ ਆ ਗਿਆ ਨਾ ਤੇ ਫਿਰ ਉਦੋਂ ਵੀ ਔਖਾ ਹੋ ਜਾਊਗਾ, ਬਾਹਲਾ ਔਖਾ ਹੋ ਜਾਂਦਾ ਮੈਨੂੰ। ਮੈਂ ਖੁਦ ਵੀ ਨਹੀਂ ਕਿਤੇ ਜਾਂਦੀ, ਮੈਨੂੰ ਐਂ ਹੁੰਦਾ ਕਿ ਨਹੀਂ, ਗਰਮੀ ਵਿੱਚ ਬਹੁਤ ਔਖਾ ਹੈ, ਕਿਸੇ ਦੇ ਘਰੇ ਜਾਵਾਂਗੇ ਅਗਲੇ ਨੂੰ ਵੀ ਮਤਲਬ ਪਰੇਸ਼ਾਨੀ ਹੋਊਗੀ। ਤੇ ਸਰਦੀ ਦੇ ਵਿੱਚ ਕੋਈ ਟੈਨਸ਼ਨ ਨਹੀਂ ਹੁੰਦੀ, ਭਲਾ ਕੋਈ 10 ਰਿਸ਼ਤੇਦਾਰ ਆ ਜਾਣ, ਉਦੋਂ ਐਂ ਹੁੰਦਾ ਵੀ ਖੁਸ਼ੀ ਖੁਸ਼ੀ ਆਪਾਂ ਸਾਰਾ ਕੁਝ ਬਣਾਉਣੇ ਆ ਹਨਾ। ਗਰਮੀ ਦੇ ਵਿੱਚ ਬੜਾ ਔਖਾ ਹੋ ਜਾਂਦਾ ਏ ਤੇ ਬੜਾ ਹੀ ਔਖਾ ਲੱਗਦਾ। ਤੁਸੀਂ ਦੱਸਿਓ ਕਮੈਂਟ ਕਰਕੇ ਕਿਹੜੀਆਂ ਕਿਹੜੀਆਂ ਭੈਣਾਂ ਨੂੰ ਇਦਾਂ ਲੱਗਦਾ ਹੈ ਕਿ ਆਪਾਂ ਕਿਤੇ ਜਾਣਾ ਨਹੀਂ ਗਰਮੀ ਦੇ ਵਿੱਚ, ਜਾਂ ਆਪਣੇ ਵੀ ਰਿਸ਼ਤੇਦਾਰ ਘੱਟ ਤੋਂ ਘੱਟ ਆਉਣ। ਵੈਸੇ ਜਿਹੜੇ ਸਿਆਣੇ ਰਿਸ਼ਤੇਦਾਰ ਆ ਉਹਨਾਂ ਨੂੰ ਤਾਂ ਹੀ ਹੁੰਦਾ ਕਿ ਗਰਮੀ ਬਹੁਤ ਜ਼ਿਆਦਾ ਏ ਤੇ ਆਪਾਂ ਠੰਡ ਜਿਹੀ ਦੇ ਵਿੱਚ ਚੱਲਾਂਗੇ। ਠੰਡ ਦੇ ਵਿੱਚ ਇਦਾਂ ਹੁੰਦਾ ਜਿੰਨੇ ਮਰਜ਼ੀ ਰਿਸ਼ਤੇਦਾਰ ਆਣ, ਕਿਉਂਕਿ ਰੋਟੀ ਪਾਣੀ ਬਣਾਉਣ ਤੇ ਆਪਾਂ ਨੂੰ ਕੋਈ ਦਿੱਕਤ ਨਹੀਂ ਹੁੰਦੀ ਉਦੋਂ। ਉਦੋਂ ਆਪਾਂ ਚਾਈਂ ਚਾਈਂ ਬਣਾ ਲੈਂਦੇ ਆ ਕਿ ਚਲੋ ਹਨਾ, ਸਰਦੀ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਲੱਗਦੀ, ਪਰ ਗਰਮੀ ਦੇ ਵਿੱਚ ਨਾ ਬਹੁਤ ਜ਼ਿਆਦਾ ਔਖਾ ਲੱਗਦਾ ਏ। ਤੇ ਮੈਨੂੰ ਤਾਂ ਬਹੁਤ ਔਖਾ ਲੱਗਦਾ, ਤੁਸੀਂ ਦੱਸਿਓ ਕਮੈਂਟ ਕਰਕੇ ਤੁਹਾਨੂੰ ਕਿਵੇਂ ਲੱਗਦਾ ਏ। ਤੇ ਬਾਕੀ ਚਲੋ ਹਨਾ, ਆਉਣਾ ਜਾਣਾ ਤਾਂ ਜ਼ਰੂਰੀ ਆ, ਚਾਹੀਦਾ ਏ ਰਿਸ਼ਤੇਦਾਰੀਆਂ, ਜੇ ਆਪਾਂ ਆਵਾਂ ਜਾਵਾਂਗੇ ਇੱਕ ਦੂਸਰੇ ਨਾਲ, ਭੈਣ ਭਾਈਆਂ ਨਾਲ ਮੋਹ ਪ੍ਰੇਮ ਵੱਧਦਾ ਏ ਹਨਾ। ਅੱਜ ਕੱਲ੍ਹ ਵੈਸੇ ਰਿਸ਼ਤੇਦਾਰੀਆਂ ਹੀ ਖਤਮ ਹੋ ਰਹੀਆਂ, ਲੋਕਾਂ ਕੋਲ ਟਾਈਮ ਹੀ ਨਹੀਂ ਹੈਗਾ। ਸਾਰੀ ਦੁਨੀਆ ਨੂੰ ਐਂ ਹੁੰਦਾ ਮੈਂ ਤਾਂ ਬੀਜੀ ਆ, ਮੈਂ ਤਾਂ ਬੀਜੀ ਆ। ਪਹਿਲਾਂ ਵਾਲੇ ਟਾਈਮਾਂ ਦੇ ਵਿੱਚ ਹੁੰਦਾ ਸੀ ਨਾ ਕਿ ਰਿਸ਼ਤੇਦਾਰ ਨਾ ਆਉਂਦੇ, ਦੋ ਦੋ ਚਾਰ ਚਾਰ ਦਿਨ ਰਹਿ ਕੇ ਜਾਂਦੇ ਹੁੰਦੇ ਸੀਗੇ। ਤੇ ਅੱਜ ਦਾ ਟਾਈਮ ਤਾਂ ਐਸਾ ਹੈ ਕਿ ਚਲੋ ਸੁਬਾਹ ਆਏ, ਸ਼ਾਮ ਨੂੰ ਵਾਪਸ ਚਲੇ ਗਏ। ਤੇ ਉਹਨਾਂ ਟਾਈਮਾਂ ਦੇ ਵਿੱਚ ਪਤਾ ਕਿਉਂ ਰਹਿ ਜਾਂਦੇ ਸੀ ਜ਼ਿਆਦਾ ਟਾਈਮ ਲੋਕ? ਅੱਜ ਦੇ ਟਾਈਮ ਵਿੱਚ ਫਾਰਮੈਲਿਟੀ ਜ਼ਿਆਦਾ ਕਰਦੇ ਆ ਆਪਾਂ। ਕੋਈ ਰਿਸ਼ਤੇਦਾਰ ਨੇ ਆਉਣਾ ਹੋਵੇ, ਜਾਓ ਭੱਜ ਕੇ ਉਥੋਂ ਠੰਡਾ ਫੜ ਕੇ ਲਿਆਓ ਬੋਤਲ, ਭੁਜੀਆ ਫੜ ਲਿਆਓ, ਬਿਸਕੁਟ ਲੈ ਆਓ। ਬਾਕੀ ਫਿਰ ਹੋ ਜਾਂਦਾ ਹੈ ਕਿ ਚਲੋ ਆਪਾਂ ਸਬਜ਼ੀ ਕੀ ਬਣਾਵਾਂਗੇ, ਆਹ ਪਨੀਰ ਲਿਆਓ, ਉਹ ਲਿਆਓ, ਆਹ ਲਿਆਓ, ਦੋ ਤਿੰਨ ਸਬਜ਼ੀਆਂ ਬਣਾਉਣੇ ਆ ਹਨਾ, ਰਾਇਤਾ ਬਣਾ ਲਓ, ਆਹ ਬਣਾ ਲਓ, ਉਹ ਬਣਾ ਲਓ, ਕੁਛ ਮਿੱਠਾ ਵੀ ਮੰਗਵਾ ਲਓ, ਬਾਹਲੀ ਫਾਰਮੈਲਿਟੀ ਕਰਦੇ ਆ। ਤੇ ਉਹਨਾਂ ਟਾਈਮਾਂ ਦੇ ਵਿੱਚ ਕੀ ਹੁੰਦਾ ਸੀਗਾ, ਜਿੱਦਾਂ ਦੀ ਘਰੇ ਸਿੰਪਲ ਰੋਟੀ ਬਣੀ ਆ, ਕੋਈ ਰਿਸ਼ਤੇਦਾਰ ਆ ਗਿਆ ਏ, ਵੱਧ ਤੋਂ ਵੱਧ ਹੁੰਦਾ ਸੇਵੀਆਂ ਬਣਾ ਲਈਆਂ, ਖੀਰ ਬਣ ਗਈ ਘਰੇ, ਤੇ ਬਸ ਸਿੰਪਲ। ਜੇ ਦਾਲ ਬਣੀ ਹੈ ਤਾਂ ਦਾਲ ਨਾਲ ਹੀ ਰੋਟੀ ਖਾ ਲਈ ਆ, ਜੇ ਸਬਜ਼ੀ ਬਣਾਈ ਹੈ ਤਾਂ ਸਬਜ਼ੀ ਨਾਲ ਹੀ ਰੋਟੀ ਖਾ ਲਈ, ਕੋਈ ਫਾਰਮੈਲਿਟੀ ਨਹੀਂ ਸੀ ਹੁੰਦੀ। ਉਹਨਾਂ ਟਾਈਮਾਂ ਦੇ ਵਿੱਚ ਲੋਕਾਂ ਦੇ ਵਿੱਚ ਪਿਆਰ ਜ਼ਿਆਦਾ ਹੁੰਦਾ ਸੀਗਾ ਤੇ ਫਾਰਮੈਲਿਟੀ ਬਹੁਤ ਘੱਟ ਹੁੰਦੀ ਸੀ।
ਇਸ ਕਰਕੇ ਨਾ ਰਿਸ਼ਤੇਦਾਰ ਵੀ ਆਉਂਦੇ ਸੀ ਤੇ ਜਿਨ੍ਹਾਂ ਦੇ ਘਰੇ ਆਉਂਦੇ ਸੀ ਉਹ ਵੀ ਖੁਸ਼ ਹੁੰਦੇ ਸੀ। ਤੇ ਅੱਜ ਦੇ ਟਾਈਮ ਵਿੱਚ ਕੀ ਹੋ ਗਿਆ ਕਿ ਪਿਆਰ ਤਾਂ ਘਟ ਗਿਆ, ਫਾਰਮੈਲਿਟੀ ਜ਼ਿਆਦਾ ਰਹਿ ਗਈ ਆ। ਸੋ ਇਸ ਕਰਕੇ ਤੁਸੀਂ ਦੱਸਿਓ ਮੈਨੂੰ ਕਮੈਂਟ ਕਰਕੇ ਕਿ ਮਤਲਬ ਮੇਰੀ ਸਲਾਹ ਕਿਵੇਂ ਲੱਗੀ, ਹਾਂ, ਗੱਲਾਂ ਮੇਰੀਆਂ ਵੀ ਠੀਕ ਹੈ, ਪਹਿਲਾਂ ਵਾਲੇ ਸਮੇਂ ਵਧੀਆ ਸੀ ਜਾਂ ਅੱਜ ਵਾਲੇ ਵਧੀਆ ਹੈਗੇ ਆ। ਤੁਸੀਂ ਜ਼ਰੂਰ ਕਮੈਂਟ ਕਰਿਓ, ਮੈਨੂੰ ਦੱਸਿਓ। ਮੇਰੀਆਂ ਭੈਣਾਂ ਜਿਹੜੀਆਂ ਮੈਨੂੰ ਦੇਖਦੀਆਂ, ਕਈ ਭੈਣਾਂ ਮੈਨੂੰ ਕਹਿ ਦਿੰਦੀਆਂ ਕਿ ਦੀਦੀ ਤੁਹਾਡੀਆਂ ਗੱਲਾਂ ਸਾਨੂੰ ਵਧੀਆ ਲੱਗਦੀਆਂ ਨਾ। ਕਈ ਲੋਕੀ ਐਂ ਵੀ ਕਹਿ ਦਿੰਦੇ ਆ ਕਿ ਤੁਸੀਂ ਤਾਂ ਐਵੇਂ ਬਕਵਾਸ ਮਾਰੀ ਜਾਂਦੇ ਹੋ, ਕੋਈ ਤੁਕ ਨਹੀਂ ਹੁੰਦਾ ਗੱਲ ਦਾ। ਤੇ ਬਾਕੀ ਚਲੋ ਆਪਣੀ ਆਪਣੀ ਸੋਚ ਹੁੰਦੀ ਹਰ ਕਿਸੇ ਦੀ, ਹਨਾ। ਆਪਾਂ ਕਿਸੇ ਦੀ ਸੋਚ ਨੂੰ ਬਦਲ ਨਹੀਂ ਸਕਦੇ। ਆਪਾਂ ਨੂੰ ਜੇ ਕੋਈ ਚੰਗਾ ਕਮੈਂਟ ਕਰਦਾ, ਆਪਾਂ ਉਹਨੂੰ ਵੀ ਧੰਨਵਾਦ ਕਰਦੇ ਹਾਂ, ਜਿਹੜਾ ਮਾੜਾ ਕਰ ਦਿੰਦਾ ਆਪਾਂ ਉਹਦਾ ਵੀ ਧੰਨਵਾਦ ਕਰਦੇ ਹਾਂ ਕਿ ਚਲੋ ਜਿੰਨੀ ਕਿਸੇ ਨੂੰ ਸਮਝ ਹੈਗੀ ਹੈ ਨਾ, ਓਨਾ ਕੁ ਅਗਲੇ ਨੇ ਕਰ ਦਿੱਤਾ, ਆਪਾਂ ਕਿਸੇ ਨੂੰ ਚੰਗਾ ਮਾੜਾ ਨਹੀਂ ਆਂਹਦੇ। ਤੇ ਚਲੋ ਜੀ, ਇਹਨੂੰ ਆਪਾਂ ਨਾ 15-20 ਮਿੰਟ ਲਗਾ ਕੇ ਇਦਾਂ ਹੀ ਛੱਡ ਲੈਣਾ। ਇਹਨੂੰ ਤੁਸੀਂ ਮਤਲਬ ਜੇ ਕੋਈ ਕੰਮ ਕਰਨਾ, ਤੁਸੀਂ ਕੰਮ ਵੀ ਕਰ ਸਕਦੇ ਹੋ, ਕੋਈ ਚੱਕਰ ਨਹੀਂਗਾ। ਆਪਣਾ ਲਗਾ ਕੇ ਫੇਸ ਦੇ ਉੱਪਰ ਜਿਵੇਂ ਤੁਸੀਂ ਕੱਪੜੇ ਪ੍ਰੈਸ ਕਰਨੇ ਆ ਹਨਾ, ਗਰਮੀ ਹੈਗੀ ਆ ਵੈਸੇ ਤਾਂ ਔਖਾ ਹੋ ਜਾਂਦਾ, ਪਸੀਨਾ ਆਉਣ ਲੱਗ ਜਾਂਦਾ, ਪਰ ਐਂ ਤਾਂ ਰਸੋਈ ਵਿੱਚ ਆਪਾਂ ਨੂੰ ਔਖਾ ਹੁੰਦਾ ਵੀ ਆਪਾਂ ਗੈਸ ਚੱਲਦਾ ਪੱਖਾ ਨਹੀਂ ਛੱਡ ਸਕਦੇ। ਤੇ ਇਹ ਹੋ ਜਾਂਦਾ ਕਿ ਚਲੋ ਕੱਪੜੇ ਪ੍ਰੈਸ ਕਰ ਸਕਦੇ ਆ ਆਪਾਂ, ਕੱਪੜਿਆਂ ਨੂੰ ਤਹਿਆਂ ਲਗਾ ਸਕਦੇ ਆ, 10-15 ਮਿੰਟ ਆਪਣੇ ਫੇਸ ਦੇ ਉੱਪਰ ਇਹਨੂੰ ਆਪਾਂ ਲਗਾ ਕੇ ਰੱਖ ਸਕਦੇ ਆ। ਫਿਰ ਤੁਸੀਂ ਠੰਡੇ ਠੰਡੇ ਪਾਣੀ ਨਾਲ ਇਹਨੂੰ ਵਾਸ਼ ਕਰਿਓ ਤੇ ਤੁਸੀਂ ਪਹਿਲੀ ਵਾਰ ਦੇ ਵਿੱਚ ਹੀ ਦੇਖੋਗੇ ਕਿ ਤੁਹਾਨੂੰ ਇੰਨਾ ਜ਼ਿਆਦਾ ਫਰਕ ਪੈ ਜਾਊਗਾ ਨਾ, ਬਹੁਤ ਜ਼ਿਆਦਾ ਗਲੋ ਆਊਗਾ ਤੁਹਾਡੇ ਚਿਹਰੇ ਤੇ, ਰੰਗ ਇੱਕਦਮ ਸਾਫ਼ ਹੋ ਜਾਊਗਾ। ਤੇ ਜ਼ਰੂਰ ਸੌਖੀ ਜਿਹੀ ਰੈਮੇਡੀ ਹੈ ਜੀ, ਆਪਾਂ ਕੋਈ ਜ਼ਿਆਦਾ ਤੁਹਾਨੂੰ ਪਤਾ ਹੀ ਆਪਾਂ ਖਰਚਾ ਨਹੀਂ ਕਰਾਉਂਦੇ, ਆਪਾਂ ਘਰੇ ਘਰੇਲੂ ਜਿਹੀ ਚੀਜ਼ ਜਿਹਦਾ ਫਾਇਦਾ ਵੀ ਬਹੁਤ ਹੁੰਦਾ ਹੈ, ਕਿਉਂਕਿ ਨਾਲ ਦੇਖਦੀਆਂ ਏ, ਉਹਨਾਂ ਨੂੰ ਪਤਾ ਹੈ ਕਿ ਉਹ ਮੈਨੂੰ ਕਮੈਂਟ ਜਦੋਂ ਕਰਦੀਆਂ ਵੀ ਦੀਦੀ ਸਾਨੂੰ ਇਸ ਚੀਜ਼ ਨਾਲ ਬਹੁਤ ਫਰਕ ਪਿਆ, ਮੈਨੂੰ ਬੜਾ ਵਧੀਆ ਲੱਗਦਾ ਏ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਨਾ ਇਦਾਂ ਮਸਲ ਮਸਲ ਕੇ ਜਦੋਂ ਆਪਾਂ ਨੂੰ 15-20 ਮਿੰਟ ਹੋ ਗਏ ਲਗਾ ਕੇ ਰੱਖੇ ਨੂੰ, ਤੇ ਥੋੜਾ ਐਂ ਹੋ ਜਾਊਗਾ, ਡਰਾਈ ਟਾਈਪ ਹੋ ਜਾਊਗਾ, ਤੇ ਇਹਨੂੰ ਫਿਰ ਠੰਡੇ ਪਾਣੀ ਦੇ ਨਾਲ ਤੁਸੀਂ ਵਾਸ਼ ਕਰ ਦੇਣਾ। ਫਿਰ ਤੁਸੀਂ ਦੇਖਿਓ ਵੀ ਕਿੰਨਾ ਵਧੀਆ ਗਲੋ ਆਉਂਦਾ। ਤੇ ਚਲੋ ਜੀ, ਆਪਾਂ ਮਿਲਦੇ ਆਂ ਫਿਰ, ਤੁਹਾਨੂੰ ਵਾਸ਼ ਕਰਕੇ ਫੇਸ ਦਿਖਾਉਂਦੇ ਆਂ। ਤੇ ਹਾਂਜੀ, ਬਹੁਤ ਹੀ ਵਧੀਆ ਗਲੋ ਆ ਗਿਆ ਚਿਹਰੇ ਦੇ ਉੱਪਰ, ਇੱਕਦਮ ਵਧੀਆ ਹੋ ਗਿਆ, ਸੌਫਟ ਤੇ ਵਧੀਆ ਸਕਿਨ ਹੋ ਗਈ ਆ ਤੇ ਪੂਰਾ ਚਿਹਰਾ ਗਲੋ ਕਰ ਰਿਹਾ ਏ। ਤੇ ਜਿਵੇਂ ਆਪਾਂ ਟੈਨਿੰਗ ਜਿਹੀ ਹੋਈ ਪਈ ਅੱਜ ਦੇ ਟਾਈਮ ਦੇ ਵਿੱਚ, ਸਨਬਰਨ ਜਿਹੀ ਜਿਹਨੂੰ ਆਪਾਂ ਕਹਿ ਦਿੰਨੇ ਆ ਹਨਾ, ਤੇ ਬਹੁਤ ਹੀ ਇੱਕਦਮ ਕਲੀਨ ਲੱਗਣ ਲੱਗ ਗਿਆ ਫੇਸ ਨੂੰ। ਨਹੀਂ ਤਾਂ ਐਂ ਲੱਗ ਰਿਹਾ ਸੀ ਕਿ ਜਿੱਥੇ ਆਪਾਂ ਧੁੱਪੇ ਛਾਵੇਂ ਜਦੋਂ ਕੰਮ ਕਰਦੇ ਆ ਨਾ, ਤੇ ਆਪਣਾ ਫੇਸ ਹੋਰ ਹੀ ਮਤਲਬ ਹੋ ਜਾਂਦਾ ਏ, ਧੁੱਪ ਛਾਂ ਜਿਹੀ ਜਿਵੇਂ ਫੇਸ ਤੇ ਵੀ ਉਵੇਂ ਹੀ ਹੋਣ ਲੱਗ ਜਾਂਦਾ, ਅੱਧਾ ਕੁ ਕਾਲਾ ਅੱਧਾ ਕੁ ਚਿੱਟਾ, ਉਹ ਗੱਲ ਬਣ ਜਾਂਦੀ ਹੈ। ਤੇ ਬਹੁਤ ਜ਼ਿਆਦਾ ਵਧੀਆ ਫਰਕ ਪੈ ਗਿਆ। ਤੁਸੀਂ ਜ਼ਰੂਰ ਟਰਾਈ ਕਰਿਓ। ਤੇ ਮੈਨੂੰ ਦੋ ਤਿੰਨ ਕਮੈਂਟ ਆਏ ਸੀਗੇ ਕਿ ਦੱਸੋ ਭੈਣ ਜੀ, ਅੱਜ ਕੱਲ੍ਹ ਰੰਗ ਬਹੁਤ ਜ਼ਿਆਦਾ ਕਾਲਾ ਹੋ ਚੁੱਕਿਆ, ਤੇ ਤੁਸੀਂ ਮਤਲਬ ਇਹ ਵਾਲੀ ਰੈਮੇਡੀ ਯੂਜ਼ ਕਰਦੇ ਡੇਲੀ ਕਰ ਲਿਓ ਤੇ ਬਹੁਤ ਫਰਕ ਪਊਗਾ, ਤੁਹਾਡੀ ਸਕਿਨ ਵਧੀਆ ਰਹੂਗੀ। ਇਹ ਨਹੀਂ ਹੋਊਗਾ ਕਿ ਸਾਉਣ ਭਾਦੋਂ ਦਾ ਦਿਨ ਚੱਲ ਰਹੇ ਆ ਕਿ ਤੁਹਾਡੇ ਸਕਿਨ ਮਤਲਬ ਅੱਧਾ ਕਾਲਾ ਰੰਗ ਅੱਧਾ ਗੋਰਾ, ਡੱਬ ਖੜੱਬੀ ਜਿਹੀ ਸਕਿਨ ਹੋ ਜੂਗੀ, ਉਹ ਕੰਮ ਨਹੀਂ ਹੋਊਗਾ ਜੀ। ਇਹਦੇ ਨਾਲ ਬਹੁਤ ਵਧੀਆ ਮਤਲਬ ਇੱਕਦਮ ਸਾਫ਼ ਰਹੂਗਾ ਤੁਹਾਡਾ ਫੇਸ।
ਤੇ ਜਰੂਰ ਲਗਾ ਲਿਆ ਕਰੋ ਜੀ, ਡੇਲੀ ਲਗਾ ਲਿਆ ਕਰੋ, ਕੋਈ ਔਖਾ ਕੰਮ ਨਹੀਂਗਾ। ਬਿਲਕੁਲ ਹੀ ਸਿੰਪਲ ਜਿਹੀ ਰੈਮੇਡੀ ਆਪਾਂ ਤੁਹਾਨੂੰ ਦੱਸੀ ਆ ਕਿ ਤੁਹਾਡਾ ਕੋਈ ਖਰਚਾ ਨਾ ਹੋਵੇ, ਕੋਈ ਤੁਹਾਨੂੰ ਜ਼ਿਆਦਾ ਟਾਈਮ ਨਾ ਵੇਸਟ ਹੋਵੇ ਤੁਹਾਡਾ, ਤੇ ਬਹੁਤ ਹੀ ਵਧੀਆ ਚੀਜ਼ ਆ। ਜਰੂਰ ਬਣਾ ਕੇ ਲਗਾਇਓ ਤੇ ਫਿਰ ਮੈਨੂੰ ਕਮੈਂਟ ਕਰਕੇ ਦੱਸਿਓ। ਤੇ ਠੀਕ ਹੈ ਜੀ, ਉਮੀਦ ਕਰਦੇ ਹਾਂ ਕਿ ਵੀਡੀਓ ਵਧੀਆ ਲੱਗੀ ਹੋਊਗੀ। ਲਾਈਕ, ਕਮੈਂਟ, ਸ਼ੇਅਰ ਜਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਜੀ। ਬਹੁਤ ਬਹੁਤ ਧੰਨਵਾਦ।